ਉਹ ਹੈਲੋ ਹੈਲੋ ਮੈਡਮ, ਹੈਲੋ, ਕਿੱਥੇ ਜਾ ਰਹੇ ਹੋ?
ਅੰਦਰ।
ਅੰਦਰ ਕੀ ਕਰਨ ਜਾ ਰਹੇ ਹੋ?
ਘੁੰਮਣ।
ਅੰਦਰ ਤਾਂ ਜੰਗਲ ਹੈ, ਜੰਗਲ 'ਚ ਕਿੱਥੇ ਜਾ ਰਹੇ ਹੋ?
ਤਾਂ ਹੀ ਤਾਂ ਘੁੰਮਣ ਜਾ ਰਹੀ ਹਾਂ।
ਮੈਡਮ, ਤੁਹਾਨੂੰ ਪਰਮਿਸ਼ਨ ਦਿੱਤੀ ਕਿਸੇ ਨੇ ਜਾਣ ਦੇ ਅੰਦਰ?
ਪਰਮਿਸ਼ਨ?
ਹਾਂਜੀ।
ਖੁੱਲਾ ਤਾਂ ਹੈਗਾ, ਕੋਈ ਮਰਜ਼ੀ ਜਾ ਸਕਦਾ ਵਾ।
ਨਾ ਨਾ ਨਾ, ਖੁੱਲਾ ਹੈ, ਕੋਈ ਮਰਜ਼ੀ ਜਾ ਸਕਦਾ, ਇਹ ਜ਼ਰੂਰੀ ਨਹੀਂ ਹੈ। ਇੱਧਰ ਆਓ, ਇੱਧਰ ਆਓ, ਇੱਧਰ ਇੱਧਰ, ਇੱਧਰ ਆਹ ਪੜੋ ਕੀ ਲਿਖਿਆ, ਆਹ ਪੜੋ ਕੀ ਲਿਖਿਆ। ਚਲੋ।
ਬੋਰਡ ਵੀ ਲੱਗਿਆ ਹੋਇਆ।
ਹਾਂਜੀ, ਲੱਗਿਆ। ਚਲੋ ਪੜੋ ਕੀ ਲਿਖਿਆ।
वन्य प्राणी अभयारण्य में अनधिकृत प्रवेश वर्जित है।
ਹਾਂਜੀ, ਤੁਸੀਂ ਇਸ ਇਲਾਕੇ ਦੇ ਵਿੱਚ ਅੰਦਰ ਨਹੀਂ ਜਾ ਸਕਦੇ, ਜਾਣ ਦੀ ਮਨਾਹੀ ਹੈ, ਬਕਾਇਦਾ ਲਿਖਿਆ ਹੈ।
ਅੰਦਰ ਨਹੀਂ ਜਾ ਸਕਦੇ?
ਨਹੀਂ ਜਾ ਸਕਦੇ।
ਬਟ ਰਸਤਾ ਤਾਂ ਓਪਨ ਹੈਗਾ।
ਰਸਤਾ ਓਪਨ ਹੈ, ਲੇਕਿਨ ਤੁਸੀਂ ਅੰਦਰ ਨਹੀਂ ਜਾ ਸਕਦੇ, ਅੰਦਰ ਜਾਣ ਦੀ ਮਨਾਹੀ ਹੈ। ਔਰ ਕੱਲਾ ਅੰਦਰ ਜਾਣ ਦੀ ਮਨਾਹੀ ਨਹੀਂ ਹੈਗੀ, ਇੱਥੇ ਹੋਰ ਕਈ ਚੀਜ਼ਾਂ ਦੀ ਮਨਾਹੀ ਹੈ ਜੋ ਇਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ।
ਹੂੰ
ਘੋੜੇ ਤਥਾ ਅੰਨਯ ਪਸ਼ੂਓਂ ਕੋ ਚਰਾਨਾ ਵਰਜਿਤ ਹੈ।
ਚਰਾਨਾ ਵਰਜਿਤ ਹੈ।
ਕਿਸੇ ਘੋੜੇ ਨੂੰ ਜਾਂ ਕਿਸੇ ਵੀ ਜਾਨਵਰ ਨੂੰ ਅੰਦਰ ਲੈ ਕੇ ਜਾਣਾ, ਚਰਾਣਾ।
ਬਟ ਮੇਰੇ ਕੋਲ ਤਾਂ ਕੋਈ ਘੋੜਾ ਵੀ ਨਹੀਂ।
ਇਹ ਤੋਂ ਕੀ ਪਤਾ ਲੱਗਦਾ ਕਿ ਇਹ ਜਿਹੜੀ ਚੇਤਾਵਨੀ ਦਿੱਤੀ ਗਈ ਹੈ ਨਾ, ਇਹ ਕੱਲਾ ਟੂਰਿਸਟ ਲਈ ਨਹੀਂ ਹੈ, ਇਹ ਸਾਰਿਆਂ ਦੇ ਲਈ ਹੈ।
ਓ।
ਘੋੜੇ ਕਿਹਦੇ ਕੋਲ ਹੁੰਦੇ ਨੇ? ਜਿਹੜੇ ਇੱਥੇ ਦੇ ਲੋਕਲ ਰਹਿਣ ਵਾਲੇ ਨੇ, ਕਿ ਉਹ ਆਪਣੇ ਘੋੜਿਆਂ ਨੂੰ ਅੰਦਰ ਨਾ ਲੈ ਕੇ ਜਾਣ।
ਹੂੰ।
ਇਸ ਕਰਕੇ ਇਹ ਵਾਰਨਿੰਗ ਦਿੱਤੀ ਗਈ ਹੈ ਕਿ ਤੁਸੀਂ ਆਪਣੇ ਘੋੜਿਆਂ ਨੂੰ ਜਾਂ ਹੋਰ ਕਿਸੇ ਪ੍ਰਕਾਰ ਦੇ ਕੋਈ ਪਸ਼ੂਆਂ ਨੂੰ ਅੰਦਰ ਤੁਸੀਂ ਨਹੀਂ ਲੈ ਕੇ ਜਾ ਸਕਦੇ, ਵਰਜਿਤ ਹੈ।
ਓ, ਫਿਰ ਠੀਕ ਆ।
ਤਾਂ ਇਹ ਕਾਨੂੰਨ ਸਾਰਿਆਂ ਦੇ ਲਈ ਹੈ, ਇਕੱਲਾ ਟੂਰਿਸਟ ਲਈ ਨਹੀਂ ਹੈ। ਅਗਲੀ ਗੱਲ ਸੁਣ ਲਓ, ਵਨ ਪ੍ਰਾਣੀਆਂ ਕੋ ਡਰਾਨਾ ਵਾ ਅਵੈਧ ਸ਼ਿਕਾਰ ਦੰਡਨੀय ਅਪਰਾਧ ਹੈ। ਕਿਸੇ ਵੀ ਪਤਾ ਤੁਹਾਨੂੰ, ਕਿਸੇ ਵੀ ਜਾਨਵਰ ਨੂੰ ਡਰਾਉਣਾ ਜਾਂ ਉਹਨਾਂ ਦਾ ਸ਼ਿਕਾਰ ਕਰਨਾ, ਇਹ ਵੀ ਇੱਕ ਅਪਰਾਧ ਹੈ, ਤੁਸੀਂ ਇਹ ਵੀ ਨਹੀਂ ਕਰ ਸਕਦੇ।
ਇਹ ਤਾਂ ਮੈਨੂੰ ਪਤਾ ਜੀ। ਹਾਂ।
ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਤੇ ਅਗਲੀ ਗੱਲ, ਵਨ ਪ੍ਰਾਣੀ ਅਭਿਆਰਣ ਮੇਂ ਸ਼ਰਾਬ ਪੀਣਾ ਤਥਾ ਆਗ ਜਲਾਨਾ ਵਰਜਿਤ ਹੈ। ਇੱਥੇ ਤੁਸੀਂ ਸ਼ਰਾਬ ਵੀ ਨਹੀਂ ਪੀ ਸਕਦੇ, ਨਸ਼ੇ ਦਾ ਸੇਵਨ ਨਹੀਂ ਕਰ ਸਕਦੇ, ਤੇ ਦੂਸਰਾ ਤੁਸੀਂ ਇੱਥੇ ਅੱਗ ਵੀ ਨਹੀਂ ਜਲਾ ਸਕਦੇ।
ਜੇ ਬਾਈ ਚਾਂਸ ਰੋਟੀ ਵਗੈਰਾ ਬਣਾਉਣੀ ਹੋਵੇ ਫੇਰ?
ਰੋਟੀ ਵਗੈਰਾ ਬਣਾਉਣੀ ਹੈ ਤਾਂ ਆਹ ਦੇਖੋ ਜਗ੍ਹਾ ਕਿੰਨੀ ਪਈ ਹੈ, ਤੁਸੀਂ ਇੱਥੇ ਆਪਣਾ ਗੈਸ ਸਿਲੰਡਰ ਰੱਖ ਕੇ ਰੋਟੀ ਬਣਾ ਸਕਦੇ ਹੋ। ਪਰ ਜੇ ਤੁਸੀਂ ਅੰਦਰ ਲਿਆ ਕੇ ਅੱਗ ਬਾਲੋਗੇ ਤਾਂ ਹੋ ਸਕਦਾ ਅੱਗ ਪੇੜਾਂ ਨੂੰ ਲੱਗ ਜੇ, ਕਿਸੇ ਪ੍ਰਕਾਰ ਦਾ ਕੋਈ ਨੁਕਸਾਨ।
ਮਤਲਬ ਕਿ ਜੰਗਲ ਦੇ ਅੰਦਰ ਨਹੀਂ ਅੱਗ ਬਾਲਣੀ।
ਬਿਲਕੁਲ ਅੰਦਰ ਨਹੀਂ ਲੈ ਕੇ ਜਾ ਸਕਦੇ। ਇਹ ਜਿਹੜੇ ਪੇੜ ਨੇ ਨਾ ਜੀ, ਇਹ ਪੇੜ ਬਹੁਤ ਜਲਦੀ ਅੱਗ ਫੜਦੇ ਨੇ।
ਹਾਂ।
ਤੁਸੀਂ ਸੁਣਿਆ ਹੋਵੇਗਾ ਕਿ ਜਿਹੜੀ ਜੰਗਲ ਦੀ ਅੱਗ ਹੁੰਦੀ ਹੈ, ਉਹਨੂੰ ਬੁਝਾਉਣ 'ਚ ਬਹੁਤ ਟਾਈਮ ਲੱਗ ਜਾਂਦਾ, ਕਈ ਕਈ ਸਾਲ, ਕਈ ਕਈ ਮਹੀਨੇ ਲੱਗ ਜਾਂਦੇ ਨੇ।
ਬਿਲਕੁਲ।
ਇਸ ਕਰਕੇ ਜੰਗਲ ਦੀ ਅੱਗ ਸਭ ਤੋਂ ਜ਼ਿਆਦਾ ਖਤਰਨਾਕ ਹੁੰਦੀ ਹੈ। ਇਸ ਕਰਕੇ ਕਿਹਾ ਜਾਂਦਾ ਹੈ ਕਿ ਅੰਦਰ ਤੁਸੀਂ ਅੱਗ ਨਹੀਂ ਬਾਲਣੀ। ਅਗਲੀ ਗੱਲ, ਵਨ ਪ੍ਰਾਣੀ ਅਭਿਆਰਣ ਮੇਂ ਗੰਦਗੀ ਫੈਲਾਨਾ ਸਖਤ ਮਨਾ ਹੈ।
ਓਕੇ ਜੀ।
ਕਿਸੇ ਪ੍ਰਕਾਰ ਦੀ ਗੰਦਗੀ ਨਹੀਂ ਫੈਲਾਣੀ, ਕੂੜਾ ਕਰਕਟ ਨਹੀਂ ਪਾਉਣਾ।
ਬਟ ਇੱਥੇ ਕਿਹੜਾ ਕੈਮਰਾ ਲੱਗਿਆ ਹੋਇਆ?
ਕੈਮਰੇ ਲੱਗੇ ਨੇ, ਇਹ ਵੀ ਲੱਗੇ ਨੇ। ਆਹ ਦੇਖੋ ਬਕਾਇਦਾ ਲਿਖਿਆ ਹੋਇਆ ਹੈ, ਆਪ ਕੈਮਰੇ ਕੀ ਨਿਗਰਾਨੀ ਮੇਂ ਹੈ।
ਇੱਥੇ ਕੈਮਰੇ ਚੱਲਦੇ ਹੋਣਗੇ?
ਬਿਲਕੁਲ ਇੱਥੇ ਕੈਮਰੇ ਚੱਲਦੇ ਨੇ। ਜਿਹੜੀ ਗੱਲਬਾਤ ਆਪਾਂ ਕਰ ਰਹੇ ਹਾਂ, ਇਹ ਵੀ ਕਿਤੇ ਨਾ ਕਿਤੇ ਰਿਕਾਰਡ ਹੋ ਰਹੀ ਹੋਵੇਗੀ। ਇੱਥੇ ਕੈਮਰੇ ਲੱਗੇ ਹੋਏ ਨੇ ਬਕਾਇਦਾ, ਠੀਕ ਹੈ ਜੀ। ਇਸ ਕਰਕੇ ਤੁਸੀਂ ਇਹੋ ਜਿਹੀ ਗਲਤੀ ਕੋਈ ਨਹੀਂ ਕਰਨੀ ਜਿਹਦੇ ਕਰਕੇ ਤੁਹਾਨੂੰ ਕੋਈ ਪ੍ਰੋਬਲਮ ਆਏ। ਪ੍ਰੋਬਲਮ ਕੀ ਆਏਗੀ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਇਹ ਵੀ ਪੜ੍ਹ ਲਓ।
ਓਕੇ। ਹਾਂ।
उल्लंघनकर्ता को वन्य प्राणी अधिनियम उन्नीस सौ बहत्तर के अधीन दंडित किया जाएगा, ਸਜ਼ਾ ਦਿੱਤੀ ਜਾਏਗੀ ਬਕਾਇਦਾ, ਜਿਹੜਾ ਇਹਨਾਂ ਗੱਲਾਂ ਦੀ ਪਾਲਣਾ ਨਹੀਂ ਕਰੇਗਾ, ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰੇਗਾ।
ਮੈਂ ਤਾਂ ਇਹੋ ਜਿਹਾ ਕੁਛ ਕਰਦੀ ਓ ਨਹੀਂ, ਫਿਰ ਮੈਨੂੰ ਤਾਂ ਸਜ਼ਾ ਮਿਲਣੀ ਵੀ ਨਹੀਂ।
ਬਿਲਕੁਲ ਨਹੀਂ ਮਿਲਣੀ, ਕਿਸੇ ਨੂੰ ਵੀ ਨਹੀਂ ਮਿਲਣੀ। ਜਿਹੜਾ ਬੰਦਾ ਗਲਤੀ ਨਹੀਂ ਕਰਿਆ, ਜਿਹੜਾ ਗਲਤੀ ਕਰੇਗਾ ਉਹਨੂੰ ਸਜ਼ਾ ਮਿਲੇਗੀ, ਬਟ ਜਿਹੜਾ ਬੰਦਾ ਗਲਤੀ ਨਹੀਂ ਕਰੇਗਾ ਉਹਨੂੰ ਕੋਈ ਵੀ ਸਜ਼ਾ ਨਹੀਂ ਮਿਲੇਗੀ। ਤੁਸੀਂ ਇੱਥੇ ਆਓ, ਘੁੰਮੋ ਫਿਰੋ, ਇੰਜੋਏ ਕਰੋ, ਸਾਡੇ ਲਈ ਤੁਹਾਡਾ ਜੀ ਆਇਆਂ ਨੂੰ ਹੈ ਜੀ, ਪਰ ਤੁਸੀਂ ਕਿਸੇ ਪ੍ਰਕਾਰ ਦੀ ਇੱਥੇ ਗੰਦਗੀ ਨਹੀਂ ਫੈਲਾਣੀ ਤੇ ਜਿਹੜੇ ਨਿਯਮ ਦਿੱਤੇ ਗਏ ਨੇ ਇਹਨਾਂ ਨਿਯਮਾਂ ਦੀ ਉਲੰਘਣਾ ਨਹੀਂ ਕਰਨੀ।
ਹਾਂ, ਇਹ ਤਾਂ ਮੈਨੂੰ ਇੱਕ ਗੱਲ ਤਾਂ ਸਮਝ ਆ ਗਈ, ਜਦੋਂ ਕਿਤੇ ਵੀ ਜਾਓ, ਜੇ ਉੱਥੇ ਆਲੇ ਦੁਆਲੇ ਕਿਤੇ ਬੋਰਡ ਦਿਖਦਾ ਤਾਂ ਇੱਕ ਵਾਰ ਬੋਰਡ ਜ਼ਰੂਰ ਪੜੋ।
ਹੂੰ ਹਾਂ, ਲੇਕਿਨ ਜੇ ਕਿਤੇ ਬੋਰਡ ਨਹੀਂ ਲੱਗਿਆ ਫਿਰ ਕੀ ਕਰੋਗੇ? ਜੇ ਕਿਤੇ ਬੋਰਡ ਨਹੀਂ ਲੱਗਿਆ ਤਾਂ ਤੁਸੀਂ ਕੀ ਕਰਨਾ ਹੈ? ਕਿਤੇ ਵੀ ਜਾਣ ਤੋਂ ਪਹਿਲਾਂ ਉੱਥੇ ਜਿਹੜੇ ਲੋਕਲ ਨੇ ਉਹਨਾਂ ਨਾਲ ਗੱਲਬਾਤ ਕਰਨੀ, ਉਹਨਾਂ ਨੂੰ ਪੁੱਛਣਾ ਕਿ ਇੱਥੇ ਜਾਣਾ ਅਲਾਓ ਹੈ ਜਾਂ ਨਹੀਂ ਹੈ। ਇੱਕ ਨੂੰ ਨਹੀਂ, ਘੱਟੋ ਘੱਟ ਦੋ ਤਿੰਨ ਵੱਖਰੇ ਵੱਖਰੇ ਨੂੰ ਪੁੱਛੋ। ਹੋ ਸਕਦਾ ਇੱਕ ਨੂੰ ਜਾਣਕਾਰੀ ਨਾ ਹੋਵੇ ਜਾਂ ਉਹ ਤੁਹਾਨੂੰ ਗਲਤ ਜਾਣਕਾਰੀ ਦੇ।
ਜੀ ਬਿਲਕੁਲ।
ਇਸ ਕਰਕੇ ਦੋ ਤਿੰਨ ਵੱਖ ਵੱਖਰੇ ਨੂੰ ਪੁੱਛੋ ਕਿ ਬਾਈ ਇਹ ਜਿਹੜੀ ਜਗ੍ਹਾ ਹੈ ਇੱਥੇ ਜਾਣਾ ਅਲਾਓ ਹੈ ਜਾਂ ਨਹੀਂ ਹੈ।
ਹੂੰ।
ਰੱਬ ਨਾ ਕਰੇ ਕੋਈ ਹਾਦਸਾ ਵਾਪਰ ਜੇ, ਕਿਸੇ ਨਾਲ ਕੁਝ ਹੋ ਜੇ, ਤੁਸੀਂ ਤਾਂ ਸਰਕਾਰ ਨੂੰ ਬੋਲੋਗੇ, ਤੁਸੀਂ ਤਾਂ ਸਰਕਾਰ ਨੂੰ ਬੋਲੋਗੇ ਨਾ ਕਿ ਸਰਕਾਰ ਨੇ ਦੇਖੋ ਸਾਡੀ ਸੁਰੱਖਿਆ ਨਹੀਂ ਕੀਤੀ, ਪ੍ਰਸ਼ਾਸਨ ਨੇ ਸਾਡੀ ਸੁਰੱਖਿਆ ਨਹੀਂ ਕੀਤੀ, ਜਗ੍ਹਾ ਜਗ੍ਹਾ ਤਾਂ ਬੋਰਡ ਲੱਗੇ ਨੇ।
ਹਾਂਜੀ।
ਜੇ ਤੁਸੀਂ ਆਪ ਗਲਤੀ ਕਰਦੇ ਹੋ, ਇਹਦੇ ਵਿੱਚ ਸਰਕਾਰ ਦਾ ਪ੍ਰਸ਼ਾਸਨ ਦਾ ਕੀ ਦੋਸ਼ ਹੈ?
ਬਿਲਕੁਲ ਜੀ।
ਇਸ ਕਰਕੇ ਇਹ ਗੱਲ ਦਾ ਧਿਆਨ ਰੱਖਣਾ ਹੈ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਕਿ ਜੇ ਤੁਸੀਂ ਕਿਸੇ ਪਾਣੀ ਵਾਲੇ ਇਲਾਕੇ 'ਚ ਜਾ ਰਹੇ ਹੋ, ਜਿੱਥੇ ਕੋਈ ਨਦੀ ਵਹਿ ਰਹੀ ਹੈ, ਕੋਈ ਝਰਨਾ ਵਹਿ ਰਿਹਾ, ਉੱਥੇ ਤੁਸੀਂ ਪਾਣੀ ਦੇ ਲਾਗੇ ਬਿਲਕੁਲ ਵੀ ਨਹੀਂ ਜਾਣਾ।
ਜੀ। ਹੂੰ।
ਪਾਣੀ ਤੋਂ ਦੂਰੀ ਬਣਾ ਕੇ ਰੱਖਣੀ ਹੈ। ਕਿਸੇ ਵੀ ਸਮੇਂ ਪਾਣੀ ਦਾ ਬਹਾਵ ਜਿਹੜਾ ਹੈ ਤੇਜ਼ ਹੋ ਸਕਦਾ ਹੈ।
ਓਕੇ ਜੀ।
ਠੀਕ ਹੈ ਜੀ, ਪਤਾ ਲੱਗ ਗਿਆ?
ਜੀ ਹਾਂਜੀ, Thank you so much.
ਤਾਂ ਜਾਓ ਜੀ, ਤੁਸੀਂ ਇੰਜੋਏ ਕਰੋ।
ਕਿਤੇ ਹੋਰ ਜਾਂਦੀ ਹਾਂ ਘੁੰਮਣ ਹੁਣ ਮੈਂ।
ਜੀ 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 ਬਿਲਕੁਲ ਜੀ।